ਲੈ ਵੀ ਭਲਵਾਨੋ, ਵਾਹਵਾ ਟਾਈਮ ਬਾਅਦ ਵਿਹਲੇ ਹੋਏ ਆ। ਕਣਕ ਕੁਣਕ ਬੀਜ ਵੀ ਲਈ ਆ, ਪਾਣੀ ਪੂਣੀ ਵੀ ਲਾ ਲਿਆ, ਪਰ ਮਾਹੌਲ ਜਿਹਾ ਸੈੱਟ ਹੀ ਨਹੀਂ ਆਇਆ ਕਿਤੇ ਜਾਣ ਆਉਣ ਦਾ। ਅੱਜ ਥੋੜ੍ਹਾ ਨਿੱਕੀ ਜਿਹੀ ਰਾਈਡ 'ਤੇ ਜਾਂਦੇ ਹਾਂ, ਬਸ ਚਾਲੀ ਕੁ ਕਿਲੋਮੀਟਰ ਹੀ ਜਾਣਾ, ਕੋਈ ਜ਼ਿਆਦਾ ਨਹੀਂ ਗਾ। ਉਹਦੇ ਜਾਣ ਦਾ ਵੀ ਕਾਰਨ ਹੈ। ਕਾਰਨ ਇਹ ਹੈ ਵੀ ਆਪਣੇ ਦੋ ਤਿੰਨ ਬੇਲੀ ਜਿੰਮ 'ਚ ਮੁੰਡੇ, ਉਹਨਾਂ ਨੇ ਵੀ ਨਵੇਂ ਮੋਟਰਸਾਈਕਲ ਲਏ ਆ। ਉਹ ਕਿਹੜੇ ਮੋਟਰਸਾਈਕਲ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਉਹ ਜਿਵੇਂ ਆਪਾਂ ਮੈਚ ਤੋਂ ਪਹਿਲਾਂ ਨਹੀਂ ਵਾਰਮ ਅਪ ਜੇ ਹੁੰਦੇ ਹੁੰਦੇ ਆ, ਉਵੇਂ ਆ ਵੀ ਹਜੇ ਉਹ ਕਿਸੇ ਨੇ ਮੋਟਰਸਾਈਕਲ ਉਹਨਾਂ ਨੇ ਬਾਹਲਾ ਚਲਾਇਆ ਨਹੀਂ ਗਾ। ਉਹਦੇ ਨਿੱਕੇ ਨਿੱਕੀਆਂ ਦੋ ਚਾਰ ਰਾਈਡਾਂ ਲਾਈਏ ਅਤੇ ਫਿਰ ਅਗਾਂਹ ਕਿਸੇ ਲੰਮੀ ਰਾਈਡ 'ਤੇ ਜਾਣ ਦਾ ਬਣਾਉਂਦੇ ਹਾਂ ਪ੍ਰੋਗਰਾਮ, ਪਰ ਉਹ ਤੋਂ ਪਹਿਲਾਂ ਥੋੜ੍ਹੀ ਜਿਹੀ ਪ੍ਰੈਕਟਿਸ ਜਿਹੀ ਹੋ ਜਾਊਗੀ। ਅਤੇ ਇੱਕ ਆਪਾਂ ਆਹ ਨਵਾਂ ਲਿਆਂਦਾ ਹੈਲਮਟ, ਇਹ ਵਿਖਾਉਣਾ ਤੁਹਾਨੂੰ। ਇਹ ਹੈਲਮਟ ਹੈਗਾ ਜੀ ਹੈੱਡ ਫੋਕਸ ਦਾ, ਸਟੀਲ ਬਰਡ ਕੰਪਨੀ ਦਾ ਆਉਂਦਾ ਹੈੱਡ ਫੋਕਸ। ਇਹ ਚੰਗਾ ਲੱਗਾ ਮੈਨੂੰ, ਇਹ ਨਹੀਂ ਕਿ ਇਹਦਾ weight ਵੀ ਕੋਈ ਜ਼ਿਆਦਾ ਨਹੀਂ ਗਾ, ਹਲਕਾ ਹੀ ਆ। ਮਟੀਰੀਅਲ ਵੀ ਚੰਗਾ ਆਂਦੇ, ਏ ਬੀ ਐਸ ਮਟੀਰੀਅਲ ਦਾ ਬਣਿਆ ਵਾ ਇਹ। ਫਿਰ ਆ ਜਿਹੜੇ ਆ ਇਹਦੇ ਵਾਈਜ਼ਰ ਜੇ ਆ, ਇਹ ਵੀ ਦੋ ਲੱਗੇ ਆ। ਜੇ ਧੁੱਪ ਹੈਗੀ ਆ ਤਾਂ ਵਿੱਚੋਂ ਕੱਢ ਲਓ, ਇੱਕ ਐਨਕ ਜੀ ਹੈਗੀ ਆ ਬਲੈਕ, ਨਹੀਂ ਲੋੜ ਤਾਂ ਫਿਰ ਆਹ ਲਾ ਲਓ ਵਾਈਟ ਜਿਹਾ, ਇਹ ਵੀ ਠੀਕ ਹੈ। ਫਿਰ ਇਹਦੇ ਨਾਲ ਇੱਕ ਬਲੂਟੁੱਥ ਸਾਰਾ ਕੁਛ ਵਿੱਚ ਹੀ ਲੱਗਾ ਹੁੰਦੇ ਆ, ਜਿਵੇਂ ਆਪਾਂ ਅਲੱਗ ਤੋਂ ਲੈ ਕੇ ਲਾਉਂਦੇ ਨਾ ਸਪੀਕਰ ਜੇ, ਉਹ ਆ ਸਾਰਾ ਕੁਛ ਆ ਇਹਦੇ ਵਿੱਚ ਹੀ ਲੱਗਾ ਵਾ। ਕਨੈਕਟ ਕਰਕੇ ਦੇਖਿਆ ਸੀਗਾ, ਆਡੀਓ ਦੀ ਆਵਾਜ਼ ਤਾਂ ਬਹੁਤ ਚੰਗੀ ਲੱਗੀ ਮੈਨੂੰ। ਲੈ ਵੀ ਆਪਾਂ ਹੋ ਗਏ ਰੈਡੀ। ਨਰਾਇਣ ਸਿੰਘ ਵੀ ਪਹੁੰਚ ਗਿਆ ਟੋਲ ਪਲਾਜ਼ੇ 'ਤੇ, ਅਤੇ ਲਖਵੀਰ ਨੂੰ ਆਪਾਂ ਕਰਤਾ ਫੋਨ। ਅਤੇ ਇੱਕ ਮੁੰਡਾ ਆਪਣਾ ਹੋਰ ਬੇਲੀ ਆ ਪਿੰਦਰ ਸਿੰਘ, ਉਹਦਾ ਥੋੜ੍ਹਾ ਗੋਡਾ ਦੁਖਦਾ ਅਤੇ ਉਹਨੂੰ ਨਾਲ ਬਹਾ ਕੇ ਲਿਜਾਣਾ, ਉਹਦੇ ਘਰੇ ਚੱਲਦੇ ਹੁਣ ਆਪਾਂ ਉਹਨੂੰ ਬਹਾ ਕੇ। ਅਤੇ ਅੱਜ ਵੈਸੇ ਵੀ ਛੁੱਟੀ ਹੈ, ਐਤਵਾਰ ਦਾ ਦਿਨ ਆ, ਮਾੜਾ ਮੋਟਾ ਕੋਈ ਫਨ ਸ਼ਨ ਕਰਦੇ ਹਲਕਾ ਫੁਲਕਾ ਜਿਹਾ। ਜ਼ਿਆਦੇ ਵਾਲੇ ਤਾਂ ਆਪਾਂ ਹੈ ਨਹੀਂ ਗੇ, ਮਾੜੇ ਮੋਟੇ ਵਾਲੇ ਆ, ਉਹਨਾਂ ਕੁ ਤਾਂ ਕਰਦੇ ਆ ਹੈ ਨਾ। ਨਾਲੇ ਨਾ ਮੋਟਰਸਾਈਕਲ ਚਲਾਉਂਦੇ ਜੇ ਰਹੀਏ ਨਾ, ਫਿਰ ਇਹਦੇ ਨਾਲ ਕਨੈਕਸ਼ਨ ਜਿਹਾ ਜੁੜਿਆ ਰਹਿੰਦਾ। ਜਦੋਂ ਬਾਹਲਾ ਗੈਪ ਜਿਹਾ ਪੈ ਜਾਂਦਾ, ਫਿਰ ਨਹੀਂ ਇਹ ਚਲਾਉਣ ਨੂੰ ਨਹੀਂ ਜੀਅ ਕਰਦਾ ਇਹ। ਅਤੇ ਜਿੰਨਾ ਚਿਰ ਚਲਾਉਂਦੇ ਉਨਾ ਚਿਰ ਹੀ ਚੰਗਾ ਲੱਗਦਾ ਕੰਮ ਜਿਹਾ, ਪਰ ਚਲਾ ਕੇ ਸਵਾਦ ਬੜਾ ਆਉਂਦਾ, ਨਜ਼ਾਰਾ ਜਿਹਾ ਆਈ ਜਾਂਦਾ। ਲੈ ਵੀ ਪਿੰਦਰ ਸਿੰਘਾ, ਕਿੱਥੇ ਆ ਤੂੰ? ਇੱਕ ਨਾ ਫੋਨ ਦੇ ਪਿੱਛੇ ਕਵਰ ਜਿਹਾ ਹੋਰ ਲਵਾ ਲਿਆ, ਉਹ ਆ ਜਿਹੜਾ ਸਾਹਮਣੇ ਆਪਣਾ ਲੱਗਾ ਫੋਨ ਹੋਲਡਰ, ਇਹਦੇ ਵਿੱਚੋਂ ਕੱਸਿਆ ਨਹੀਂ ਜਾਂਦਾ। ਹੁਣ ਆਪਾਂ ਨੂੰ ਉਹ ਕਵਰ ਵੀ ਚੇਂਜ ਕਰਾਉਣਾ ਪੈਣਾ। ਅਤੇ ਪਿੰਦਰ ਸਿੰਘ, ਉਹ ਆ ਜਾ, ਆ ਜਾ, ਟਾਈਮ ਹੈ ਨਹੀਂ, ਤੂੰ ਆ ਜਾ ਭੱਜ ਕੇ ਹੁਣ।
ਵੇਂਦੇ ਲੋਕ ਹੈਰਾਨ ਜਿਹੇ ਹੁੰਦੇ ਆ ਨਾ, ਕਿਉਂਕਿ ਪਿੰਡਾਂ 'ਚ ਸਾਡੇ ਰਿਵਾਜ ਜਿਹਾ ਨਹੀਂ ਨਾ ਬਾਹਲਾ ਐ ਹੈਲਮਟ ਜਿਹਾ ਪਾਉਣਾ ਤੇ ਪ੍ਰੋਪਰ ਕੱਪੜੇ ਜਿਹੇ ਪਾਉਣੇ। ਲੋਕੀ ਐਂ ਅਜੀਬ ਜਿਹਾ ਵੇਖਦੇ ਆ ਵੀ ਯਾਰ ਇਹ ਕੀ ਬਣਿਆ ਜਿਹਾ ਫਿਰਦਾ। ਪਰ ਆਪਾਂ ਥੋੜ੍ਹਾ ਜਿਹਾ ਸੇਫਟੀ ਵਾਲਾ ਪਾਸਾ ਜਿਹਾ ਦੇਖਦੇ ਹਾਂ ਵੀ ਜੇ ਬਾਈ ਚਾਂਸ ਉਨੀ ਕੀ ਗੱਲ ਹੁੰਦੀ, ਜਿੰਨਾ ਕੁ ਬਚਾਅ ਕਰ ਸਕਦੇ ਉਹ ਤਾਂ ਕਰੀਏ। ਆ ਜਾ। ਮੈਂ ਤਾਂ ਆਈ ਹੈ ਫਿਰ ਬਾਈ, ਮੈਂ ਰਾਈਡਰ। ਲੈ ਆ ਗਿਆ ਬਈ ਉਹੀ ਆਪਣੇ ਪਿੰਡ ਵਾਲਾ ਟੂਲ ਪਲਾਜ਼ਾ, ਤੇ ਨਰੈਣ ਸਿੰਘ ਵੀ ਇੱਥੇ ਕਿਤੇ ਖੜਾ ਹੋਣਾ, ਆਪਣੀ ਵੇਟ ਕਰਦਾ, ਉਹ ਪਹਿਲਾਂ ਆ ਗਿਆ। ਕਿੱਥੇ ਆ, ਕਿੱਥੇ ਆ, ਦੀਦਾ ਨਹੀਂ। ਉਹ ਨਹੀਂ, ਉਹ ਤਾਂ ਹੋਰ ਆ ਕੋਈ। ਕਿੱਧਰ ਗਿਆ ਪਤੰਦਰ? ਉਹ ਖੜਾ ਮੂਹਰੇ ਅੱਗੇ। ਇੱਕ ਬੰਦਾ ਆਪਣਾ ਤਲਵੰਡੀ ਵੇਟ ਕਰਦਾ ਤੇ ਇੱਕ ਆ ਮੇਰੇ ਪਿੱਛੇ ਬੈਠਾ ਹੈ। ਚਾਰ ਜਾਣੇ ਅੱਜ ਤਾਂ, ਦੂਜੇ ਦੋ ਜਾਣੇ ਲਖਵੀਰ ਆਪਣਾ ਭਾਊ ਤੇ ਕਿੰਦਾ ਕਿਤੇ ਗਏ ਵੇ ਆ, ਉਹ ਲੇਟ ਹੋ ਗਏ। ਪਹਿਲਾਂ ਉਹਨਾਂ ਦਾ ਪ੍ਰੋਗਰਾਮ ਸੀਗਾ, ਉਹ ਆਂਦੇ ਚਲੋ ਕੋਈ ਨਾ ਫਿਰ ਕਿਸੇ ਦਿਨ ਸਹੀ, ਅੱਜ ਆਂਦੇ ਤੁਸੀਂ ਜਾ ਆਓ। ਇਹ ਵੀ ਨਾ ਪ੍ਰੈਕਟਿਸ ਕਰਨੀ ਪੈਂਦੀ ਆ ਮੋਟਰਸਾਈਕਲ ਦੀ ਵੀ, ਜੇ ਐਂ ਚਲਾਉਂਦੇ ਰਹੀਏ ਫੇਰ ਹੀ ਵਧੀਆ ਲੱਗਦਾ। ਲੈ ਵੀ ਆ ਨਰੈਣ ਸਿੰਘ ਦੀ ਜਿਹੜੀ ਆਵਾਜ਼ ਆ ਨਾ, ਵੇਖ ਪਿੰਦਰ ਆਵਾਜ਼ ਇਹਦੀ ਤੂੰ ਨਰੈਣ ਦੇ, ਨਰੈਣ ਸਿੰਘ ਦਾ ਜ਼ਿਆਦਾ ਹੀ ਬੰਦਾ ਗਰਮ ਹੋਇਆ ਬੈਠਾ ਸੀਗਾ, ਚੱਕਦੀ ਰੇਸ ਉਹਨੇ ਉਦੋਂ ਹੀ ਸੌ ਤੇ ਕਰਤਾ। ਚੱਲ ਕੋਈ ਗੱਲ ਨਹੀਂ, ਆਪਾਂ ਵੀ ਰਲ ਜਾਂਦੇ ਨਾਲ ਹੁਣੇ ਹੀ ਉਹਦੇ। ਦੂਜਾ ਬੰਦਾ ਆਪਣਾ, ਤੀਜਾ ਬੰਦਾ ਲਖਵੀਰ ਸਿੰਘ ਤਲਵੰਡੀ ਮਿਲੂਗਾ ਆਪਾਂ ਨੂੰ, ਉਹਨੇ ਜਿਹੜਾ ਮੋਟਰਸਾਈਕਲ ਲਿਆਂਦਾ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਲਖਵੀਰ ਸਿੰਘ ਕਿੱਥੇ ਖੜਾ, ਫੋਨ ਲਾਉਣਾ ਪੈਣਾ ਯਾਰ। ਬਾਕੀ ਹੈਲਮਟ ਬਹੁਤ ਵਧੀਆ ਯਾਰ, ਆਹ ਨਜ਼ਾਰਾ ਹੀ ਆ ਗਿਆ। ਉਹ ਖੜਾ ਬੰਦਾ ਆਪਣਾ, ਇਹਨੇ ਜਿਹੜਾ ਮੋਟਰਸਾਈਕਲ ਲਿਆਂਦਾ, ਕਹਿੰਦੇ ਕਿਹੜਾ ਲਿਆਂਦਾ, ਕਿਹੜਾ ਲਿਆਂਦਾ, ਦੂਰੋਂ ਤਾਂ ਨਿੱਕਾ ਜਿਹਾ ਲੱਗਦਾ, ਬਸ ਹੈ ਚੰਗਾ। ਇਹ ਆਇਆ ਨਵਾਂ ਜਿਹੜਾ ਟ੍ਰਾਇੰਫ ਦਾ Scrambler ਚਾਰ ਸੌ। ਲਖਵੀਰ ਸਿੰਘ ਕਿਵੇਂ ਆ, ਕਿਵੇਂ? ਲੈ ਵੀ ਇਹ ਹੈਗਾ ਕਹਿੰਦੇ ਚਾਰ ਸੌ ਸੀਸੀ, ਆਪਣਾ ਹੈਗਾ ਤਿੰਨ ਸੌ ਦਸ ਸੀਸੀ। ਅੱਜ ਪਤਾ ਲੱਗੂ ਵੀ ਚਾਰ ਸੌ ਸੀਸੀ ਵਾਲਾ ਤੇ ਤਿੰਨ ਸੌ ਦਸ ਦਾ ਕਿੰਨਾ ਕੁ ਫਰਕ ਹੈ। ਠੀਕ ਆ, ਇਹ ਨਵੇਂ ਕਰਕੇ ਤੈਨੂੰ ਸਿਖਾਉਣਾ ਹੈ, ਹੁਣ ਸਿੱਖਣਾ ਤਾਂ ਪੈਣਾ ਹੀ ਕੁਛ।
ਨਹੀਂ ਯਾਰ, ਇਹ ਨਵੇਂ ਆਏ ਭਜਾਉਣਾ। ਪੱਗ ਦੇ ਉੱਤੋਂ ਦੀ ਆ ਆ ਨਵਾਂ ਵਾਲਾ।
ਯੈਸ, ਆਹ ਨਵੇਂ ਵਾਲਾ, ਇਹਦੀ ਜਿਹੜੀ ਆਵਾਜ਼ ਆ ਨਾ ਯਾਰ ਸਿਰਾ ਹੀ ਆ।
ਜਾਣਾ ਕਿੱਧਰ ਨੂੰ ਆ?
ਜੇ ਜੇ ਆਪਣੇ ਨਾ ਮਖੂ ਮਖੂ ਚੱਲਦੇ ਆ। ਲੈ ਵੀ ਹੋ ਗਏ ਬੰਦੇ ਰੈਡੀ ਆਪਣੇ। ਨਵਾਂ ਬੰਦਾ ਉਹ ਲਖਵੀਰ ਸਿੰਘ ਹੈ, ਜਿਹਨੇ ਬਾਹਲਾ ਨਹੀਂ ਮੋਟਰਸਾਈਕਲ ਚਲਾਇਆ ਕਦੇ, ਤੇ ਨਰੈਣ ਨੇ ਤਾਂ ਬਹੁਤ ਜ਼ਿਆਦਾ ਚਲਾਇਆ ਵਾ, ਤੇ ਮੈਂ ਇਹਨਾਂ ਦੇ ਦੋਵਾਂ ਦੇ ਵਿਚਾਲੇ ਜੀ ਆਉਣਾ, ਪਰ ਮੈਂ ਫਿਰ ਵੀ ਗਏ ਵੀਰੇ ਪ੍ਰੋ ਰਾਈਡਰ ਆ। ਇਹ ਆ ਟ੍ਰਾਇੰਫ ਦਾ ਨਵਾਂ ਆਇਆ ਵੀਰੇ, ਚਾਰ ਸੌ ਸੀਸੀ ਆ ਕਹਿੰਦੇ, ਪਰ ਟੌਪ ਸਪੀਡ ਇਹਦੀ ਵੀ ਡੇਢ ਸੌ ਹੀ ਆ ਤੇ ਡੇਢ ਸੌ ਹੀ ਇਹਦੀ ਆ। ਹੁਣ ਬਾਕੀ ਆਓ ਬੱਲੇ ਤੇਰੀ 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 ਅੱਗ ਹੀ ਲਾਤੀ ਕਹਿੰਦੇ ਮੁੰਡੇ ਨੇ ਓਏ। ਓ ਹੋ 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 ਹੋ, ਲੈ ਹਜੇ ਕਹਿੰਦਾ ਮੈਂ ਨਵਾਂ ਡਰਾਈਵਰ ਆ, ਨੇੜੇ ਲੱਗਣ ਨਹੀਂ ਦਿੰਦਾ, ਕਿਉਂਕਿ ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਗਰਾਮ ਬਣਾ ਰਹੇ ਆ ਵੀ ਹਜ਼ੂਰ ਸਾਹਿਬ ਜਾਣ ਦਾ। ਇੱਥੋਂ ਅਠਾਰਾਂ ਸੌ ਕਿਲੋਮੀਟਰ ਇੱਕ ਸਾਈਡ, ਤੇ ਮਾੜਾ ਮੋਟਾ ਹੋਰ ਸੱਜੇ ਖੱਬੇ ਹੋ ਗਏ ਤਾਂ ਚਾਰ ਹਜ਼ਾਰ ਕਿਲੋਮੀਟਰ ਦਾ ਇੱਕ ਲੱਗੂਗਾ ਇਹ ਟ੍ਰਿਪ ਦਸ ਬਾਰਾਂ ਦਿਨ ਦਾ, ਉਦੋਂ ਆਊਗਾ ਨਜ਼ਾਰਾ। ਉਦੋਂ ਪਹਿਲਾਂ ਇਹ ਆਪਣੀ ਇੱਕ ਸਾਲ ਪ੍ਰੈਕਟਿਸ ਹੈ ਇਹ, ਕਿਉਂਕਿ ਜਬ ਨਾ ਚਲਾਈਏ ਨਾ ਰੇਸ ਰੂਸ ਵਾਲੇ ਹੱਥ ਜਿਹੇ ਦੁਖਣ ਲੱਗ ਪੈਂਦੇ ਆ। ਲੈ ਵੀ ਅੱਠ ਦਸ ਮਿੰਟ ਹੋ ਗਏ ਆ, ਲਖਵੀਰ ਸਿੰਘ ਲਗਾਤਾਰ ਅੱਗੇ ਚੱਲ ਰਿਹਾ। ਹੁਣ ਉਹਦੇ ਮਨ 'ਚ ਐਂ ਲੱਗਦਾ ਵੀ ਉਹ ਬਹੁਤ ਪਿੱਛੇ ਰਹਿ ਗਏ, ਇੱਕ ਥੋੜ੍ਹਾ ਜਿਹਾ ਟ੍ਰੈਫਿਕ ਆ ਗਿਆ ਸੀਗਾ, ਪਰ ਉਹਨੂੰ ਐਂ ਨਹੀਂ ਪਤਾ, ਉਹ ਤੇਰੀ ਤੇਰੀ ਪਤਾ, ਉਹਨੂੰ ਸਾਰਾ ਹੀ ਪਤਾ ਹੈ। ਜਿੱਥੇ ਮੌਕਾ ਮਿਲਦਾ ਉੱਥੇ ਹੀ ਰੇਸ ਖਿੱਚ ਦਿੰਦਾ ਪਤੰਦਰ ਪੂਰੀ। ਆ ਜਾ ਆ ਜਾ, ਚੱਲ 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 ਮੁੰਡਿਆ ਚੱਲ, ਉਹ ਬਚ ਗਏ। ਇੱਕ ਤਾਂ ਨਾ ਯਾਰ ਆ ਕੁੱਤੇ ਜੇ ਪਤਾ ਨਹੀਂ ਇਹਨਾਂ ਨੂੰ ਕੀ ਕੰਮ ਹੁੰਦਾ ਵੀ ਜਿਹੜੇ ਪਾਸੇ ਫਿਰਦੇ ਆ ਫਿਰਦੇ ਰਹੋ, ਐ ਭੱਜਣਗੇ ਤੇ ਦੂਜੇ ਪਾਸੇ ਜਿਵੇਂ ਬਹੁਤ ਇਹਨਾਂ ਨੂੰ ਕੋਈ ਉਡੀਕੀ ਜਾਂਦਾ ਬੈਠਾ। ਉਹ ਤੇਰੀ ਓਏ ਵਾਕਿਆ ਹੀ ਚਾਰ ਸੌ ਸੀਸੀ ਵਾਲਾ ਉੱਠਦਾ ਵਾਹ ਵਾਹ ਬਈ ਓਏ, ਫਰਕ ਆ ਉਹਦਾ। ਕੋਈ ਗੱਲ ਨਹੀਂ, ਉਹਨਾਂ ਕੁ ਆਪਾਂ ਨੂੰ ਵੀ ਦਬਾ ਲੈਣਾ ਵੈਸੇ ਹੀ। ਆ ਜਾ ਆ ਜਾ ਬਿੱਲੂ ਆ ਜਾ। ਕੋਟਕਪੂਰੇ ਦੇ ਫਾਟਕਾਂ ਤੋਂ ਬਾਅਦ ਹੁਣ ਮਖੂ ਵਾਲੇ ਫਾਟਕ ਮਸ਼ਹੂਰ ਹੋ ਗਏ ਆ।
ਇਹ ਤਾਂ ਫਾੜਕਾਂ ਦਾ ਇਹ ਤਾਂ ਬਹੁਤ ਪੰਗਾ
ਵੇਲ ਹੁਣ ਜੇ ਗੱਡੀ ਹੁੰਦੀ ਤਾਂ ਆਪਾਂ ਨੂੰ ਘੰਟਾ ਲੱਗਣਾ ਸੀ ਤੇ ਹੁਣ ਨਰੈਣ
ਇਧਰ ਹੀ ਕਰ।
ਆ ਇੱਧਰ ਦੀ ਆ ਜਾ ਲਖਵੀਰ, ਇੱਧਰ ਦੀ ਆ ਜਾ। ਹੋ ਗਈ ਯਾਰ ਇੱਥੇ ਪੁਲ ਪਤਾ ਨਹੀਂ ਕਦੋਂ ਬਣੂਗਾ, ਪੁਲ ਜ਼ਰੂਰੀ ਆ ਇੱਥੇ ਯਾਰ, ਇੰਨਾ ਟ੍ਰੈਫਿਕ ਬੇਹਿਸਾਬਾ ਹਨਾ। ਲੈ ਪਤਾ ਨਹੀਂ ਇਹ ਤਾਂ ਕੋਈ ਡਿੱਕਾ ਹੀ ਹੈ ਯਾਰ ਇਹਦਾ ਕੋਈ, ਜਿਵੇਂ ਆਪਣੇ ਪਿੰਡੋਂ ਸਰਵਿਸ ਰੋਡ ਦਾ ਡਿੱਕਾ ਜਾਂ ਨਾ ਇੱਕ ਸਾਈਡ ਬਣਿਆ ਨੀਗਾ, ਕਈ ਵਾਰੀ ਤਾਂ ਉਹ ਦੁਬਾਰਾ ਉਹ ਦੁਬਾਰਾ ਲੱਗ ਗਏ ਫਿਰ ਵੀ ਇੰਨਾ ਟ੍ਰੈਫਿਕ ਆ ਵੀ ਫਾਟਕ ਹੀ ਦੁਬਾਰਾ ਲੱਗ ਗਏ।
ਹੁਣ ਯਾਰ ਫੋਨ ਲੱਗਾ ਸੀ ਫਿਰ ਪਤਾ ਨੀ ਇਹਦੇ ਮਗਰ ਹੀ ਕਰਨਾ। ਕਰ ਲੈ ਕਰ ਲੈ
ਲੈ ਲੈ ਲੈ ਫਾਟਕ ਫੇਰ ਲੱਗ ਗਏ ਆ।
ਤੰਦਰਾ ਬਸ ਕਰ ਹੁਣ
ਹਾਰਨ ਤੇ ਹੱਥ ਰੱਖ ਕੇ ਭੁੱਲ ਹੀ ਜਾਂਦੇ ਆ।
ਤੇ ਨਿਕਲਦੇ ਨਹੀਂ ਪਿਆ
ਇੱਧਰ ਦੀ ਇੱਧਰ ਦੀ ਵੇਣੇ ਆਪਾਂ, ਇੱਧਰ ਦੀ ਲੰਘ ਹੈਗਾ।
ਅੱਛਾ ਆਪਣਾ ਭਾਰ ਦਾ ਯਾਰ
ਬੰਦਾ ਪਿੱਛੇ ਰਹਿ ਗਿਆ ਆਪਣਾ ਇੱਕ ਦੀਦਾ ਨਹੀਂ ਕਿੱਥੇ ਆ। ਹਾਂ ਆਉਂਦਾ ਨੀਵੀਂ ਜਿਹੀ ਪਾਈ ਇੱਧਰ ਦੀ। ਆਹ ਵੇ ਆਹ ਵੇ, ਲੈ ਜਦੋਂ ਨੂੰ ਮੈਨੂੰ ਐਂ ਲੱਗਦਾ ਵੀ ਇਹ ਮੁੰਡੇ ਸਿਆਣੇ ਜਿਹੇ ਹੋ ਗਏ ਤੇ ਅੱਗੇ ਚਲਾਉਣਗੇ ਤੇ ਉਦੋਂ ਨੂੰ ਫੇਰ ਅੱਗੇ ਕੱਢ ਕੇ ਪੰਗਾ ਜਿਹਾ ਪਾ ਦਿੰਦੇ ਆ। ਹੁਣ ਇੱਕ ਆ ਜਾਂਦਾ ਨੀਵੀਂ ਜਿਹੀ ਪਾਈ, ਇਹਦੇ ਮੋਟਰਸਾਈਕਲ ਦੀ ਬੈਕਅਪ ਤਾਂ ਬਾਹਲੀ ਆ। ਲੈ ਕੇਰਾ ਤਾਂ ਆਪਾਂ ਲਖਵੀਰ ਤੇ ਪੂਰਾ ਦਬਾਅ ਬਣਾ ਕੇ ਰੱਖਿਆ ਵਾ, ਉਹਨੂੰ ਐਂ ਲੱਗਦਾ ਹੋਊਗਾ ਯਾਰ ਇਹਨਾਂ ਦਾ ਮੋਟਰਸਾਈਕਲ ਦਾ ਇੰਜਣ ਤਿੰਨ ਸੌ ਦਸ ਆ, ਮੇਰਾ ਚਾਰ ਸੌ ਆ। ਪਰ ਕੋਈ ਨਾ, ਉਹਨੂੰ ਹੌਲੀ ਹੌਲੀ ਪਤਾ ਲੱਗ ਹੀ ਜਾਣਾ ਵੀ ਇਹ ਕੀ ਡਿੱਕਾ ਕਾਹਤੋਂ ਨਹੀਂ ਭੱਜਦਾ। ਅਜੇ ਸਰਵਿਸ ਵੀ ਹੋਣੀ ਆ ਨਾ ਉਹਦੀ, ਪਹਿਲੀ ਸਰਵਿਸ ਹੀ ਹੋਣੀ ਆ।
ਲੈ ਵੀ ਆਹ ਨਵਾਂ ਰਾਈਡਰ ਚੰਗਾ ਖਿੱਚਦਾ ਮੁੰਡਾ, ਪਰ ਇਹ ਤੇ ਪ੍ਰੋਬਲਮ ਉਹੀ ਆ ਵੀ ਵਿੰਡ ਸ਼ੀਲਡ ਲੱਗੀ ਨਹੀਂ, ਹਵਾ ਬਹੁਤ ਪੈਂਦੀ ਇਹਨੂੰ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੈ। ਡਰਦਾ ਵੀ ਇੰਨਾ ਵਾ ਬੰਦਾ ਨਾ ਥੋੜ੍ਹਾ ਜਿਹਾ, ਵੈਸੇ ਡਰ ਚਾਹੀਦਾ ਵੀ ਆ, ਡਰ ਕੇ ਚਲਾਈਏ ਤਾਂ ਕੰਮ ਸੈੱਟ ਆ। ਇਹ ਨੱਬੇ ਛਿਆਨਵੇਂ ਸਤਾਨਵੇਂ ਸੌ ਦੀ ਸਪੀਡ ਬਹੁਤ ਹੁੰਦੀ ਆ। ਲੈ ਵੀ ਨਰੈਣ ਸਿਉਂ ਨਹੀਂ ਟਿਕਦਾ ਪਿੱਛੇ ਮੁੰਡਾ ਬਈ, ਪਿੱਛੇ ਚਲਾਉਣ ਵਾਲਾ ਹੈ ਹੀ ਨਹੀਂ, ਇਹ ਅੱਗੇ ਹੀ ਰਹੂਗਾ ਹਮੇਸ਼ਾ। ਜੀਰਾ ਤਾਂ ਆ ਵੀ ਗਿਆ, ਬਸ ਮਕੂ ਆਪਾਂ ਜਾਣਾ, ਬੜਾ ਨਜ਼ਾਰਾ ਜਿਹਾ ਆਉਂਦਾ। ਬਾਕੀ ਅੱਗੇ ਮੈਂ ਤੇ ਨਰੈਣ ਜਾ ਕੇ ਆਏ ਆ ਲੇਹ ਲਦਾਖ, ਉੱਥੇ ਇਹੀ ਦੇਖਿਆ ਵੀ ਜਿੰਨੇ ਜ਼ਿਆਦੇ ਜਾਣੇ ਜਾਂਦੇ ਆਪਾਂ, ਜੇ ਪੰਜ ਛੇ ਜਾਣੇ ਦਾ ਗਰੁੱਪ ਆ ਨਾ, ਫਿਰ ਉਦੋਂ ਜ਼ਿਆਦਾ ਨਜ਼ਾਰਾ ਆਉਂਦਾ। ਬੰਦਿਆਂ ਨਾਲ ਹੀ ਨਜ਼ਾਰਾ, ਉਨੀਆਂ ਗੱਲਾਂ ਬਾਤਾਂ ਵੱਧ ਕਰਦੇ ਹਾਂ ਆਪਾਂ, ਕੋਈ ਅੱਗੇ ਲੰਘ ਗਿਆ, ਕੋਈ ਪਿੱਛੇ ਰਹਿ ਗਿਆ, ਯਾਰ ਤੂੰ ਕੀ ਕਰਦਾ ਸੀ, ਬਸ ਆਹ ਹੀ ਸਵਾਦ ਹੈ। ਆਪਾਂ ਵੀ ਕਿੰਨੇ ਜੋਗੇ ਆ। ਆ ਖੰਦਰਾ ਲਖਵੀਰ ਸਿੰਘ ਆ, ਆ ਜਾ ਆ ਜਾ। ਤਾਂ ਹੀ ਡਰਾ ਡਰੂ ਲਈਦੇ ਉਹਨਾਂ ਨੂੰ, ਐਂ ਲੱਗਦਾ ਯਾਰ ਵੀ ਇਹ ਤਾਂ ਜ਼ਿਆਦਾ ਭੱਜਦਾ, ਐਂ ਨਹੀਂ ਪਤਾ ਵੀ ਬਸ ਇੰਨਾ ਕੀ ਭੱਜਦਾ। ਚਲੋ ਯਾਰ ਆਪਣਾ ਮੇਨ ਮਕਸਦ ਕੋਈ ਭਜਾਉਣਾ ਨੀਗਾ, ਇਹ ਤਾਂ ਐਵੇਂ ਪੰਗੇ ਲਈ ਜਾਂਦੇ ਆ, ਥੋੜ੍ਹੀ ਜਿਹੀ ਦੂਰ ਜਾਣਾ ਕਰਕੇ ਹੀ ਆ, ਨਹੀਂ ਤਾਂ ਓ ਓ ਹੋ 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 ਮੈਂ ਤਾਂ ਢਿੱਲਾ ਪੈ ਜਾਂਦਾ ਵੀ ਖੜ੍ਹ ਕੇ ਕਿਤੇ ਹੌਲੀ ਹੋ ਗਏ, ਪਰ ਇਹ ਪਤੰਦਰ ਪਿੱਛੋਂ ਕਾਇਮ ਹੋ ਕੇ ਆਉਂਦੇ ਆ। ਚਲੋ ਚਲੋ ਕੋਈ ਗੱਲ ਨਹੀਂ, ਉਹਨੂੰ ਹਵਾ ਨੇ ਰੋਕਣਾ, ਹਵਾ ਨਾ ਹਵਾ ਨੇ। ਵੈਸੇ ਮੋਟਰਸਾਈਕਲ ਦਾ ਤਾਂ ਜਦੋਂ ਪਤਾ ਹੀ ਆ ਵੀ ਇੰਜਣ ਵੱਡਾ ਹੀ ਆ, ਚਾਰ ਸੌ ਸੀ ਸੀ ਆ, ਹਵਾ ਕਰਕੇ ਉਹਨੂੰ ਪ੍ਰੋਬਲਮ ਪੈਂਦੀ ਆ, ਆਪਾਂ ਨੂੰ ਉਹ ਨਹੀਂ ਡਿੱਕਾ ਪੈਂਦਾ। ਚੱਲ ਚੱਲ ਲਾ ਲਾ ਜ਼ੋਰ, ਫੇਰ ਨਾ ਤੇਰੀ ਮਨ 'ਚ ਰਹਿ ਜੇ ਗੱਲ। ਚੱਲ ਇਹ ਨਹੀਂ ਮੁੰਡਾ ਕਿਸੇ ਨੂੰ ਗਿਣ ਦਿੰਦਾ ਇੱਕ ਬਈ ਓਏ, ਇੰਨਾ ਫਰਕ ਆ। ਵਿੰਡ ਸ਼ੀਲਡ ਲੱਗੇ ਅੱਗੇ ਆ ਗਈਆਂ ਗਾਈਆਂ, ਮੁੰਡੇ ਆਉਂਦੇ ਆ ਪਿੱਛੋਂ ਕਾਇਮ ਹੋਏ ਫਿਰ ਖਿੱਚੀ ਆਉਂਦੇ ਆ। ਆ ਇਹਦੇ ਮਨ 'ਚ ਹਜੇ ਵਹਿਮ ਹੈਗਾ ਥੋੜ੍ਹਾ ਜਿਹਾ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਚੱਲ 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 ਚੱਲ, ਲਾ ਕੇ ਜ਼ੋਰ ਥੋੜ੍ਹਾ ਜਿਹਾ ਹੋਰ ਚੱਲ, ਅਸੀਂ ਨਾਲੇ ਦੋ ਜਾਣੇ ਆ, ਤੂੰ ਇਕੱਲਾ ਆ ਜਾ। ਉਹੀ ਰੌਲਾ ਉਹ ਨਾ ਯਾਰ, ਮੋਟਰਸਾਈਕਲ ਜੇ ਆਪਾਂ ਚਾਰ ਲੱਖ ਵਾਲਾ ਲੈਣ ਦਾ ਸੋਚਦੇ ਆ ਨਾ, ਉਹ ਭਲਾ ਤਿੰਨ ਲੱਖ ਵਾਲਾ ਲੈ ਲਓ, ਪਰ ਜਿਹੜੀ ਇਹਦੀ ਰਾਈਡਿੰਗ ਗੇਅਰ ਆ ਨਾ ਸਾਰੇ ਪ੍ਰੋਪਰ ਇਹ ਲੈਣੇ ਜ਼ਰੂਰੀ ਹੈ। ਇਹਦੇ ਵਿੱਚ ਨਾ ਬੰਦਾ ਕੰਜੂਸੀ ਕਰੇ ਤਾਂ ਮੋਟਰਸਾਈਕਲ ਤਾਂ ਆਪਾਂ ਪੈਸੇ ਲਾ ਹੀ ਦੇਣੇ ਆ, ਫੇਰ ਬੰਦਾ ਸੋਚੀ ਜਾਊਗਾ ਯਾਰ ਮੇਰੀ ਜੈਕਟ ਜੀ ਦਾ ਕੀ ਕਰਨੀ ਆ, ਆਹ ਗਲਵਜ਼ ਬਿਨਾਂ ਵੀ ਸਰ ਜੂਗਾ, ਰਾਈਡਿੰਗ ਵਾਲੇ ਬੂਟ ਵੀ ਕੀ ਕਰਨੇ ਆ। ਪਰ ਨਹੀਂ, ਉਹ ਜ਼ਰੂਰੀ ਆ ਸੇਫਟੀ।
ਇਹ ਫਿਰ ਸਾਰਾ ਕੁਝ ਪਾਇਆ ਨਾ, ਫਿਰ ਅਜੀਬ ਹੀ ਬੰਦੇ 'ਚ ਨਾ ਐ ਕੌਨਫੀਡੈਂਸ ਹੀ ਆ ਜਾਂਦਾ। ਫਿਰ ਐ ਭਜਾਉਂਦੇ ਵੀ ਆ ਤਾਂ ਕੋਈ ਟੈਨਸ਼ਨ ਜਿਹੀ ਨਹੀਂ ਲੱਗਦੀ, ਐਂ ਲੱਗਦਾ ਯਾਰ ਕੋਈ ਗੱਲ ਨਹੀਂ, ਸੇਫ ਹੀ ਆ। ਲੈ ਇਹ ਮੁੰਡਾ ਵਾਹਵਾ ਆਠੇ ਪਾਉਂਦਾ, ਚੱਲ ਚੱਲ ਕੋਈ ਗੱਲ ਨਹੀਂ। Scrambler ਪਿੱਛੇ ਰਹਿ ਗਿਆ। ਓਏ ਆ ਜਾ ਬੰਦਿਆ, ਛੇਤੀ। ਉਹ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਚੱਲ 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 ਚੱਲ। ਡਰਦਾ ਥੋੜਾ ਜਿਹਾ। ਬਾਕੀ ਜਿੰਨਾ ਚਿਰ ਗੱਡੀ ਗੁੱਡੀ ਤੇ ਘੁੰਮਣ ਜਾਂਦੇ ਸੀ ਨਾ, ਤੇ ਉੱਥੇ ਮੋਟਰਸਾਈਕਲ ਵਾਲਿਆਂ ਨੂੰ ਦੇਖਣਾ, ਆਹ ਲੱਗਣਾ ਯਾਰ ਇਹ ਕੀ ਧੱਕੇ ਜਿਹੇ ਖਾਂਦੇ ਫਿਰਦੇ ਐਵੇਂ, ਵੀ ਵਧੀਆ ਆਰਾਮ ਨਾਲ ਗੱਡੀ 'ਚ ਆਓ, ਕੋਈ ਮੀਂਹ ਕਣੀ ਆਵੇ ਤਾਂ ਟੈਨਸ਼ਨ ਨਾ ਹੋਵੇ। ਇਹ ਕੀ ਕੀ ਘੁੰਮਣਾ ਮੋਟਰਸਾਈਕਲ ਤੇ, ਹਨਾ? ਕਿਉਂਕਿ ਉਦੋਂ ਪਹਿਲਾਂ ਮੈਂ ਕਿਤੇ ਗਿਆ ਹੀ ਨਹੀਂ ਸੀ ਨਾ ਮੋਟਰਸਾਈਕਲ ਤੇ। ਪਰ ਜਦੋਂ ਹੁਣ ਇੱਕ ਵਾਰੀ ਜਾ ਵੜਿਆ, ਹੁਣ ਗੱਡੀ ਤੇ ਜਾਣ ਨੂੰ ਜੀਅ ਨਹੀਂ ਕਰਦਾ। ਆਪਾਂ ਡਰਦੇ ਹੀ ਭਜਾਈ ਜਾਂਦੇ ਵੀ ਕਿਤੇ ਫਿਰ ਨਾ ਬਾਅਦ 'ਚ ਝੇਡਾ ਕਰਨ, ਕਿਉਂਕਿ ਜਦੋਂ ਨੂੰ ਉਹਨੇ ਭਜਾਉਣਾ ਉਦੋਂ ਨੂੰ ਬ੍ਰੇਕ ਬਰੂਕ ਲੱਗ ਜਾਣੇ ਆ। ਭਰਾਵਾ ਲੈ ਵੀ ਆਹ ਦੋ ਰਾਈਡਰ ਹੋਰ ਜਾਂਦੇ ਆ ਮੁੰਡੇ, ਇਹਨਾਂ ਦੇ ਕਿਹੜੇ ਮੋਟਰਸਾਈਕਲ ਆ, ਆਪਾਂ ਇਹ ਵੀ ਚੈੱਕ ਕਰਦੇ ਆ। ਆਹ ਤਾਂ ਪੀ ਵੀ ਜ਼ੀਰੋ ਸੱਤ, ਇਹ ਵੀ ਜੀ ਐਸ ਆਪਣੇ ਨਾਲ ਦਾ ਹੀ ਆ। ਯੋ ਬ్రో ਟਰੋਫੀ ਤੇ ਉਹ ਆਪਣੇ ਨਾਲ ਦਾ। ਤੇ ਆਹ ਕਿਹੜਾ ਮੋਟਰਸਾਈਕਲ ਆ? ਇਹ ਮਟਿਓਰ ਹੈ, ਛੇ ਸੌ ਪੰਜਾਹ ਸੀਸੀ ਮਟਿਓਰ। ਇਹ ਫਾਟਕ ਤਾਂ ਹਜੇ ਘੱਟੋ ਘੱਟ ਕਿਲੋਮੀਟਰ ਤੋਂ ਜ਼ਿਆਦਾ ਪਿਆ, ਇੰਨਾ ਲੰਮਾ ਟ੍ਰੈਫਿਕ ਲੱਗਾ ਪਿਆ। ਚੱਲ ਕੋਈ ਗੱਲ ਨਹੀਂ, ਚੱਲਦੇ ਆਂ ਜਿੱਧਰ ਦੀ ਸੂਤ ਆਉਂਦਾ, ਹੌਲੀ ਹੌਲੀ ਗਾਂਹ ਜਾ ਕੇ ਫਿਰ ਮੋੜ ਮਾੜ ਲਾਂਗੇ। ਨੇ ਤੈਨੂੰ ਕੀ ਕਿੰਨੇ ਪੈਸੇ ਲੱਗ ਜਾਣੇ ਆ ਤੇ ਕਿਹੜੀ ਕਿਹੜੀ ਚੀਜ਼ ਜ਼ਰੂਰੀ ਆ, ਕਿਹੜੀ ਨਹੀਂ ਜ਼ਰੂਰੀ। ਹੁਣ ਕਈ ਚੀਜ਼ਾਂ ਆਪਾਂ ਲੈ ਲਈਆਂ ਹਨਾ।
ਪਹਿਲਾਂ ਤਾਂ ਮੋਟਰਸਾਈਕਲ ਜ਼ਰੂਰੀ ਹੈ ਨਾ,
ਹੈਲਮਟ ਪਹਿਲਾਂ ਮੈਂ ਇੱਕ ਲਿਆ।
ਪਹਿਲਾਂ ਮੋਟਰਸਾਈਕਲ ਜ਼ਰੂਰੀ ਹੈ,
ਹਾਂ, ਸਭ ਤੋਂ ਪਹਿਲਾਂ ਮੋਟਰਸਾਈਕਲ ਜ਼ਰੂਰੀ ਆ, ਫਿਰ ਬਾਕੀ ਸਮਾਨ ਬਾਅਦ ਚ ਸਾਰਾ।
ਉਹ ਤੋਂ ਬਾਅਦ ਸਮਾਨ ਆਉਣ ਲੱਗਣਾ ਹੈ।
ਹਾਂ, ਨਹੀਂ ਨਹੀਂ ਆਪਾਂ ਨੂੰ ਨਾ ਜਦੋਂ ਆਪਾਂ ਨਾ ਪ- ਮੋਟਰਸਾਈਕਲ ਲੈ ਲੈਂਦੇ ਹਨਾ, ਆਪਾਂ ਨੂੰ ਉਦੋਂ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ।
ਜੇ ਮਕਾਨ ਆਪਾਂ ਪਹਿਲਾਂ ਪਾ ਲੈਣੇ, ਮੁੜ ਕੇ ਹੌਲੀ ਸਮਾਨ ਤੁਰਿਆ ਆਉਣਾ ਘਰੇ।
ਮਾੜਾ ਮੋਟਾ ਆਪਾਂ YouTube ਤੇ ਵੇਖ ਲੈਂਦੇ, ਪਰ ਆਪਾਂ ਜ਼ਿਆਦਾ ਦੁਕਾਨਦਾਰ ਤੇ ਭੇਜ ਜਾਂਦੇ ਆ ਵੀ ਆਓ ਕਹੂਗਾ ਆਹ ਬਹੁਤ ਵਧੀਆ ਬਾਈ। ਮੇਰੇ ਨਾਲ ਵੀ ਐਵੇਂ ਹੋਇਆ, ਨਰੈਣ ਨਾਲ ਵੀ ਹੋਇਆ। ਬਹੁਤ ਚੀਜ਼ਾਂ ਅਸੀਂ ਦੁਕਾਨਦਾਰ ਦੇ ਕਹਿਣ ਤੇ ਲੈ ਲਈਆਂ, ਪਰ ਜਦੋਂ ਵਰਤ ਕੇ ਦੇਖਿਆ ਨਹੀਂ, ਉਹਨਾਂ 'ਚ ਕਮੀਆਂ ਸੀ। ਹੁਣ ਦੁਬਾਰਾ ਦੁਬਾਰਾ ਕਈ ਚੀਜ਼ਾਂ ਦੋ ਦੋ ਵਾਰ ਲਈਆਂ ਸੀ। ਹੁਣ ਤੈਨੂੰ ਦੱਸੂਗਾ ਕਿਹੜੀ ਚੀਜ਼ ਨਹੀਂ ਲੈਣੀ, ਕਿਹੜੀ ਲੈਣੀ ਆ। ਪਰ ਪਹਿਲੇ ਬੰਦੇ ਦਾ ਖਰਚਾ ਤਾਂ ਹੁੰਦਾ, ਪਰ ਤਜਰਬਾ ਵੀ ਹੋ ਜਾਂਦਾ ਨਾਲ, ਸਾਰੀ ਜਾਣਕਾਰੀ ਆ ਜਾਂਦੀ ਹੈ। ਮਖੂ ਵਾਲੇ ਫਾਟਕ ਆਪਾਂ ਬਈ ਟੱਪ ਗਏ ਆ, ਪਰ ਟ੍ਰੈਫਿਕ ਦੇਖ ਲਓ, ਮੇਰੇ ਹਿਸਾਬ ਨਾਲ ਢਾਈ ਤਿੰਨ ਕਿਲੋਮੀਟਰ ਲੰਮਾ ਲੱਗਾ ਵਾ, ਕਿਉਂਕਿ ਫਾਟਕ ਦੋ ਵਾਰੀ ਲੱਗ ਗਏ ਨਾ। ਪਹਿਲਾਂ ਟ੍ਰੈਫਿਕ ਨਿਕਲਿਆ ਨਹੀਂ, ਉਦੋਂ ਨੂੰ ਗੱਡੀ ਫੇਰ ਆ ਗਈ। ਹੁਣ ਚੱਲ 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 ਬਈ ਓਏ। ਹੁਣ ਜਿੱਥੇ ਜਾਣਾ ਆਪਾਂ ਨੂੰ ਉਹ ਟਿਕਾਣਾ ਤਾਂ ਆਪਾਂ ਨੂੰ ਪਤਾ ਨਹੀਂ ਹੈ, ਨਰੈਣ ਨੂੰ ਪਤਾ ਹੈ। ਨਰੈਣ ਅਜੇ ਦਿਸਦਾ ਨਹੀਂ ਗਾ ਵੀ ਕਿੱਥੇ ਫਿਰਦਾ ਹੈ। ਚਲੋ ਕਿਹੜਾ ਚੱਲਦੇ ਹਾਂ, ਅੱਗੇ ਜਾ ਕੇ ਪਤਾ ਲੱਗ ਜੂਗਾ। ਬੰਦੇ ਦੀ ਪੈਕਅਪ ਘੱਟ ਹੈ ਤੇ ਇਹਦੇ ਮੋਟਰਸਾਈਕਲ ਦੀ ਬਹੁਤ ਹੈ। ਬੰਦਾ ਥੋੜਾ ਜਿਹਾ ਡਰੂ ਆ ਜੇ।
ਚੱਲ ਬ్రో, ਆ ਜਾ ਆ ਜਾ ਆ ਜਾ ਆ ਜਾ ਆ ਜਾ, ਡਰਨਾ ਆਈ ਸਿੱਖੇਗਾ। ਸੋਹਣਾ ਯਾਰ ਮੋਟਰਸਾਈਕਲ ਤਾਂ ਸੋਹਣਾ ਹੈ। ਠੀਕ ਆ ਠੀਕ ਆ। ਕਣਕ ਦੱਸਿਆ ਨਰੈਣ ਨੇ। ਓਹੋ ਲੈ ਵੀ ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ, ਰਾਜਨ ਫੂਡ ਕਾਰਨਰ।
ਮੇਰਾ ਬੁਰਾ ਹਾਲ ਕਰਤਾ।
ਤੇਰਾ ਤਾਂ ਬੁਰਾ ਹਾਲ ਹੋਣਾ ਹੀ ਆ ਮਗਰ ਬੈਠੇ ਦਾ। ਇਹ ਮਗਰ ਬੈਠਣ ਵਾਲੀਆਂ ਚੀਜ਼ਾਂ ਨਹੀਂ ਨਾ, ਇਹ ਚਲਾਉਣ ਵਾਲੀਆਂ ਹੀ ਆ। ਲੈ ਵੀ ਇੱਥੇ ਹੁਣ ਬਹਿਨੇ ਦਸ ਮਿੰਟ ਗੱਲਾਂ ਬਾਤਾਂ ਕਰਦੇ, ਇਹਨਾਂ ਨੂੰ ਪੁੱਛਦੇ ਆ ਕਿਵੇਂ ਰਿਹਾ ਤਜਰਬਾ ਇਹਨਾਂ ਦਾ। ਇਹ ਵੀ B M W ਆ ਤੇ ਆਪਣਾ ਇਹ ਵੀ ਆਹ ਨਵਾਂ ਮੋਟਰਸਾਈਕਲ ਆਪਣਾ Scrambler ਚਾਰ ਸੌ X X ਆ ਨਾ ਮਗਰ ਇਹਦੇ ਕੋਈ ਹੈ ਭੱਜਦੇ ਬਹੁਤ, ਰੋਡ ਵਧੀਆ ਨਾ ਨਜ਼ਾ ਇੱਕ ਸਾਰੇ ਇੱਕੋ ਜਿਹੇ ਮੋਟਰਸਾਈਕਲ ਆਪਣੇ।
ਉਹ ਮੇਰੇ
ਆਓ ਅੱਛਾ
ਉਹ ਮੇਰੇ ਵਾਲੇ ਚ ਮਾਰਿਆ ਉੱਥੇ ਅੱਕਣੇ।
ਠੀਕ ਹੈ। ਹੁਣ ਕਦੋਂ ਕੀ ਵੱਜਿਆ?
ਹਾਂ, ਜਦੋਂ ਉੱਥੇ
ਹਾਂਜੀ, ਇਹ ਲੋੜ ਨਹੀਂ ਇਹਨੂੰ ਬਾਹਲੀ ਏਡੇ ਕੁ- ਉਹ ਕੰਪਨੀ ਉਹ ਕੰਪਨੀਆਂ ਵੱਡੀਆਂ ਮਹਿੰਗੀਆਂ ਕੰਪਨੀਆਂ, ਇਹ ਥੋੜਾ ਜਿਹਾ ਲੋਕਲ ਜੀ ਕੰਪਨੀ ਆ।
ਇਹ ਚਾਰ ਸੌ ਆ।
ਇਹ ਚਾਰ ਸੌ ਆ, ਉਹ ਤਿੰਨ ਸੌ ਦਸ ਹੈ। ਪਰ ਇਹ ਬੰਦਾ ਚਲਾਉਣ ਵਾਲਾ ਦੋ ਸੌ ਸੀਸੀ ਕੋਈ ਆ। ਹੁਣ ਇਹਨੂੰ ਦੋ ਸੀਸੀ ਹੋਰ ਪਾਉਂਦੇ, ਇਹਨੂੰ ਇਹਨੂੰ ਦੋ ਸੌ ਦੋ ਸੀਸੀ ਕਰ ਦੇਣਾ ਹੁਣ ਕਹਿੰਦੇ।
ਉਹ ਜਦੋਂ ਆਪਾਂ ਐ ਨਹੀਂ ਤੁਰੇ ਜਾਂਦੇ ਸੀਗੇ ਫਾਟਕਾਂ ਤੋਂ ਪਹਿਲਾਂ,
ਲੈ ਵੀ ਮੁੰਡਿਆਂ ਨੇ ਹੁਣ ਖਾ ਪੀ ਲਿਆ, ਹੁਣ ਆਪਾਂ ਕਰਤੀ ਤਿਆਰੀ ਘਰ ਦੀ। ਤੇ ਹੁਣ ਜਿਹੜਾ ਪਿੰਦਰ ਸਿੰਘ ਆ, ਆਹ ਮੁੰਡਾ ਬੈਠਾ ਸੀ ਮੇਰੇ ਮਗਰ, ਹੁਣ ਇਹ ਚਾਰ ਸੌ ਸੀਸੀ ਵਾਲੇ ਦੇ ਮਗਰ ਪਾ ਦੇਣਾ। ਇਹ ਵੇਹਨੇ ਹੁਣ ਇਹ ਇਹਦੇ ਮਗਰ ਹੈਂ ਕਿਵੇਂ
ਦੋਨੇ ਲੰਡੇ ਚੜੇ ਹੋ ਗਏ ਹੁਣ ਇਹ। ਹੁਣ ਇਹ ਦੋਨੇ ਲੰਡੇ ਚੜੇ ਹੋ ਗਏ ਬਿਨਾਂ ਉਹਦੇ ਤੋਂ। ਅੱਗੇ ਜਿਹੜਾ ਪਿੰਦਰ ਦਾ ਮਾੜਾ ਮੋਟਾ ਹਾਲ ਬਚਿਆ ਹੁਣ ਉਦੋਂ ਵੀ ਮਾੜਾ।
ਅੱਗੇ ਤਾਂ ਪਿੰਦਰ ਹੌਸਲੇ 'ਚ, ਇਸੇ ਹੌਸਲੇ 'ਚ ਬੈਠਾ ਸੀ ਵੀ ਇਹਨੂੰ ਥੋੜਾ ਜਿਹਾ ਟਾਈਮ ਹੋ ਗਿਆ ਚਲਾਉਂਦੇ ਨੂੰ।
ਮੇਰੇ ਮੂਹਰੇ ਤਾਂ ਕਵਰ ਹੈਗਾ, ਮੈਂ ਤਾਂ ਇਹਦੇ ਮਗਰ ਬਹਿ ਜਾਣਾ, ਆਪੇ ਹਵਾ ਵਜਾ ਲੂਗਾ।
ਹਾਂ
ਬਹੁਤ ਪਿਆਰਾ ਚੀਜ਼ ਆ। ਆਨਲਾਈਨ ਮੰਗਵਾਇਆ ਜੀ।
ਲੈ ਵੀ ਹੁਣ ਆਪਣੀ ਹੱਦ ਸਪੀਡ ਸੌ ਤੋਂ ਨਹੀਂ ਟਪਾਉਣਾ ਕਿਸੇ ਨੇ।
ਹਾਂ, ਸੌ ਤੇ ਰੱਖਿਆ ਜੀ।
ਆਥਣ ਦਾ ਟਾਈਮ ਹੋ ਗਿਆ, ਲਾਸਟ ਸੌ ਆ ਟੌਪ ਸਪੀਡ ਆਪਣੀ ਹੁਣ, ਠੀਕ ਹੈ? ਸੌ ਤੋਂ ਥੱਲੇ ਰਹਿ ਜੇ, ਉੱਪਰ ਨਹੀਂ ਜਾਣਾ ਚਾਹੀਦਾ। ਜਿਹੜਾ ਉੱਪਰ ਗਿਆ ਉਹਨੂੰ ਜੁਰਮਾਨਾ ਹੈ ਪੰਜ ਸੌ ਰੁਪਈਆ। ਛੇਤੀ ਛੂਤੀ ਨਹੀਂ ਘਰੇ ਵਾਟ ਕਿੰਨੀ ਕੁ ਆਪਣੀ ਕਿਤੇ
ਕਿੰਨਾ ਫਰਕ ਦੇਣਾ ਕਿਤੇ
ਆਪਾਂ ਅੱਧੇ ਘੰਟੇ 'ਚ ਘਰੇ ਜਾ ਵੜਨਾ।
ਇਹਦੇ ਹਿਸਾਬ ਨਾਲ ਹੀ ਚੱਲਾਂਗੇ।
ਹਿਸਾਬ ਨਾਲ ਹਿਸਾਬ ਨਾਲ ਹੀ ਚਲੋ।
ਇਹਦਾ ਫਰਕ ਲਿਆ, ਤੇਰਾ ਫਰਕ ਪਿਆ ਨਾ।
ਇਹ ਚਾਰ ਸੌ ਸੀਸੀ ਹੈ, ਗਰਮ ਜ਼ਿਆਦਾ ਹੋਇਆ ਪਿਆ।
ਹਾਂ, ਇਹ ਚਾਰ ਸੌ ਲੈਦਰ ਹੈ ਨਾ।
ਏ ਨਰਾਇਣ ਨੇ ਤਾਂ ਬਹੁਤ ਕੁਝ ਲੱਗਿਆ ਮਿਲਿਆ ਨੂੰ ਨਾ। ਹਾਂ, ਮੈਨੂੰ ਤਾਂ ਲੱਭੇ ਹੀ ਨਹੀਂ ਅਜੇ ਤੱਕ ਫਲੈਸ਼ਰ ਜੇ ਕਿੱਥੋਂ ਮਿਲਦੇ, ਨਾ ਮੋਗੇ ਮਿਲੇ ਨਾ ਲੁਧਿਆਣੋਂ ਮਿਲੇ ਆ। ਲੈ ਵਾਹ ਦੇਖ ਤੂੰ ਨਰਾਇਣ ਦੀ ਯਾਰ, ਕਮਾਲ ਆ ਕਿ ਨਹੀਂ?
ਮੋਟਰਸਾਈਕਲ ਦੇ B M W ਦੇ ਲੋਗੋ ਲੱਗੇ ਮਿਲੇ ਆ, ਹੋਰ ਕੀ ਚਾਹੀਦਾ?
ਹਾਂ, ਵਾਰੀ ਵਾਰੀ ਜਗਾਉਂਦਾ, ਕਦੇ ਇੱਕ ਉਧਰ ਲਾ ਕਦੇ ਉਧਰ ਲਾ। ਮੁੰਡਾ ਚੱਕ ਵਾ ਪੂਰਾ ਇਹ।
ਚੱਲ ਗਏ।
ਚਲੋ ਚਲੋ ਵੀ ਭਲਵਾਨੋ, ਓਕੇ। ਆਹ ਫੋਨ ਫਾਨ ਚੁੱਕ ਲਿਆ ਸਾਰਿਆਂ ਨੇ?
ਹਾਂ,
ਇਹ ਨਾ ਬਾਅਦ ਪਤਾ ਲੱਗੇ ਮੇਰੇ ਤਾਂ ਉਹ ਚੀਜ਼ ਰਹਿ ਗਈ, ਫਿਰ ਮੁੜਨਾ ਮੁੜਨਾ ਨਹੀਂ ਰਹਿ ਗਈ ਤੇ ਰਹਿ ਗਈ।
ਹੈਗੀ ਹੈਗੀ ਆ। ਮਿਲਣੇ ਵੀ ਹੋਈ ਆ ਏਅਰਪੋਰਟ ਤੇ।
ਹਾਂ, ਅੱਜ ਦਿੱਲੀ ਕੈਨੇਡਾ, ਹਾਂ ਪਰ ਰਹਿ ਗਈ ਫਿਰ।
ਘੜੀ ਘੜੀ ਰਹਿ ਗਈ ਉੱਥੇ। ਹੋਰ ਹਾਂ, ਬਾਕਸ 'ਚ ਰਹਿ ਗਈ ਪਈ।
ਚਲੋ ਕੋਈ ਨਾ।
ਮੈਂ ਆਖਿਆ ਮੈਂ ਚੱਕਣੀ ਘੜੀ, ਉਹ ਕਹਿੰਦੇ ਨਹੀਂ ਜੀ, ਪਲੇਨ ਤੁਰਨ ਵਾਲਾ ਹੁਣ ਬਸ।
ਹੂੰ
ਠੀਕ ਆ।
ਨਰੈਣ ਆ ਤਾਂ ਮੈਨੂੰ ਵੀ ਪੈਸੇ ਲਵਾਏਗਾ ਤੂੰ ਮੇਰੇ ਵੀ। ਆਹ ਆਹ ਲਾਈਟਾਂ ਹੀ ਨਰੈਣ ਦੇ ਬਹੁਤ ਸੋਹਣੀਆਂ ਲੱਗਦੀਆਂ ਕਰਦੀਆਂ ਹਨਾ।
ਇਹ ਸੁੱਚ ਜੀ ਮੰਗਾ ਲਾ, ਆਪਾਂ ਲਾ ਦਿਆਂਗੇ ਆਪਾਂ।
ਹਾਂ, ਆਹ ਸੋਚਦਾ ਆਹ ਲਾਈਟਾਂ ਤਾਂ ਲੱਗੀਆਂ ਆਪਣੇ, ਉਹ ਹੈ ਨਹੀਂ ਆਪਣੇ ਕੋਲੇ।
ਨਹੀਂ ਨਹੀਂ, ਉਹ ਸੈਂਸਰ ਵਾਲੀ ਉਹ ਲਾ ਦੂਗਾ, ਉਹਨੇ ਗਿਆਨੀ ਨੇ ਲਾ ਦੇਣੀ ਹੈ।
ਆਹੋ, ਉਹ ਮੰਗਾਵਾਂਗੇ ਆਪਾਂ। ਆਹੋ, ਉਹ ਮਿਲਦੀ ਨਾ, ਆਨਲਾਈਨ ਹੀ ਮੰਗਾਉਣੀ ਪੈਣੀ ਆ।
ਨਹੀਂ, ਉਹ ਗਿਆਨੀ ਨੂੰ ਕਹਿੰਦੇ ਮੰਗਾ ਦੂਗਾ ਆਪ ਹੀ ਉਹ।
ਪੁੱਛ ਲੈਂਦੇ ਗਿਆਨੀ ਨੂੰ, ਹੋਈ ਨਾ। ਚਲੋ ਲੈ ਵੀ ਅੱਜ ਵਧੀਆ ਸੰਡੇ ਵਾਲਾ ਕੰਮ ਹੋ ਗਿਆ, ਖਾ ਪੀ ਲਿਆ ਤੇ ਨਜ਼ਾਰਾ ਬੜਾ ਆਇਆ। ਹੁਣ ਚੱਲੀਏ ਘਰ ਨੂੰ ਕਹਿੰਦੇ। ਚਲੋ ਬਈ ਚੱਲ ਨਰੈਣ, ਕੱਟ ਕਿੱਥੇ ਆ ਹੁਣ? ਕੱਟ ਵੀ ਲੱਭਣਾ ਪੈਣਾ ਮਾਮਾ। ਓਏ ਇੱਥੇ ਕੱਟ ਨੇੜੇ ਹੀ ਨਹੀਂਗਾ, ਇੱਥੇ ਨਰੈਣ ਨੇੜੇ ਹੀ ਆ ਕੱਟ, ਕੱਟ ਇੱਥੇ ਨੇੜੇ ਹੀ ਨਹੀਂਗਾ। ਚਲੋ ਵੀ ਚਲੋ, ਮੈਂ ਨਾਲ ਹੀ ਆ ਕੱਟਦਾ। ਗੁੱਡ। ਬੰਦ ਹੋ ਗਿਆ ਕਹਿੰਦੇ ਵੀਰੇ, B M W ਅੱਗੇ ਲੰਘ ਗਿਆ। ਮੈਂ ਕਹਿਣ ਲੱਗਾ ਸੀ B M W ਬੰਦ ਹੋ ਗਿਆ। ਚੱਲ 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 ਭਲਵਾਨਾ। ਲੈ ਵਾਪਸ ਫੇਰ ਆਪਾਂ ਮਹੂ, ਫੇਰ ਉਹੀ ਲੰਮੀ ਲਾਈਨ, ਫਾਟਕ, ਸਾਰਾ ਕੁਛ ਹੋਈ ਪੂਰੀ ਦਿਨ ਬਸ ਇੱਥੇ ਆਹੀ ਕੁਛ ਚੱਲਦਾ ਸਾਰਾ ਦਿਨ ਨਾ। ਔਖੇ ਆ ਯਾਰ ਲੋਕ, ਇੱਥੇ ਪੁਲ ਹੋਣਾ ਜ਼ਰੂਰੀ ਹੈ। ਡੇਢ ਡੇਢ ਦੋ ਦੋ ਕਿਲੋਮੀਟਰ ਦੀਆਂ ਲੰਮੀਆਂ ਲਾਈਨਾਂ, ਪਤਾ ਲੱਗਦਾ ਹੀ ਨਹੀਂ ਫਾਟਕ ਲੱਗੇ ਆ ਕਿ ਖੁੱਲ੍ਹੇ ਆ। ਹੁਣ ਵੇਖਣ ਨੂੰ ਤਾਂ ਖੁੱਲ੍ਹੇ ਲੱਗਦੇ ਆ, ਪਰ ਲੱਗਦਾ ਜਦੋਂ ਨੂੰ ਕੋਲੇ ਜਾਵਾਂਗੇ ਉਹ ਲੱਗ ਜਾਣੇ ਉਦੋਂ ਨੂੰ ਫੇਰ। ਅੱਗੇ ਵੀ ਆਈਂ ਹੋਇਆ ਸੀ। ਬਹੁਤ ਮਾੜੀ ਗੱਲ ਆ ਯਾਰ। ਹੂੰ ਆਹ ਵੇਖ ਲਓ ਗੱਡੀਆਂ ਵਾਲੇ ਵਿਚਾਰੇ ਮੋਟਰਸਾਈਕਲ ਤੇ ਲੰਘ ਲੁੰਘ ਜਾਣਗੇ। ਇਹਨਾਂ ਨੇ ਜਿੱਧਰ ਮੋੜ ਲਿਆ ਮਗਰ ਹੀ ਮੋੜ ਲਗੇ। ਤੇ ਆਪਾਂ ਆ ਗਏ ਵਾਪਸ, ਆ ਗਿਆ ਆਪਣਾ ਪਿੰਡ ਟੋਲ ਪਲਾਜ਼ਾ।